ਅਕਾਲ ਜੀ, ਮੇਰਾ ਨਾਮ ਡਾਕਟਰ ਦਿਵਿਆਂਸ਼ ਆ। ਮੈਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਇੱਕ ਇੰਟਰਨ ਹਾਂ। ਅਸੀਂ ਅੱਜ ਸਾਰੇ ਕਾਲਜ ਦੇ ਬਾਹਰ ਖੜੇ ਹੋਏ ਹਾਂ ਫॉर ਆਰ ਸਟਾਈਫਨ। ਸਾਡੇ 6 ਸਾਲ ਹੋ ਗਏ ਆ, ਸਟਾਈਫਨ ਸਿਰਫ 15,000 ਹੈ। 2019 ਤੋਂ ਲੈ ਕੇ 2024 ਤੱਕ ਓਨਾ ਹੀ ਸਾਡਾ ਸਟਾਈਫਨ ਰਿਹਾ ਹੈ। ਤੇ ਸਾਡੀਆਂ ਫੀਸਾਂ ਹਰ ਸਾਲ 5-5 ਸਾਲ ਦੀ ਗਰੋਥ ਆਉਂਦੀ ਹੈ ਫੀਸ ਦੇ ਵਿੱਚ। ਅੱਜ ਸਾਡੀ ਫੀਸ ਜੇ ਆਪਾਂ ਸਾਲ ਦੀ ਗੱਲ ਕਰੀਏ ਤਾਂ 10 ਲੱਖ ਤੱਕ, ਪੂਰੇ 5 ਸਾਲਾਂ 'ਚ 10 ਲੱਖ ਤੱਕ ਪਹੁੰਚਣ ਵਾਲੀ ਹੈ। ਤਾਂ ਸਾਡੀ ਇਹੀ ਮੰਗ ਹੈ ਕਿ ਜੇ ਸਾਡਾ ਸਟਾਈਫਨ ਪੂਰੇ ਸਟੇਟਸ ਨਾਲੋਂ ਸਭ ਤੋਂ ਲੋਐਸਟ ਹੈ, ਤਾਂ ਸਾਡੀ ਫੀਸ ਸਭ ਤੋਂ ਹਾਈਐਸਟ ਕਿਉਂ ਹੈ? ਸਾਡੀ ਇਹੀ ਡਿਮਾਂਡ ਹੈ।
ਤੁਹਾਨੂੰ ਨਹੀਂ ਲੱਗਦਾ ਵੀ ਇਹ ਫੀਸ ਪ੍ਰਾਈਵੇਟ ਕਾਲਜਾਂ ਨਾਲੋਂ ਵੱਧ ਰਹੀ ਹੈ ਹਰ ਵਾਰ?
ਹਰ ਸਾਲ ਪ੍ਰਾਈਵੇਟ ਕਾਲਜ ਨੇੜੇ ਨੇੜੇ ਅਸੀਂ ਪਹੁੰਚ ਰਹੇ ਹਾਂ। ਅੱਜ ਸਾਡੀ ਫੀਸ 2 ਲੱਖ ਹੋ ਗਈ ਹੈ ਔਰ ਸਟਾਈਫਨ ਸਾਡਾ 500 ਰੁਪਏ ਪਰ ਡੇ ਤੇ ਅਸੀਂ ਇਸ ਟਾਈਮ ਚੱਲਦੇ ਪਏ ਹਾਂ। ਸਾਡੀ ਇਹੀ ਡਿਮਾਂਡ ਹੈ ਕਿ ਸਾਡੀ ਜੇ ਇੰਨਾ ਹਾਈ ਸਾਡੀ ਫੀਸਾਂ ਰੱਖੀਆਂ ਜਾਣ, ਸਾਡੀ ਸਟਾਈਫਨ ਵੀ ਉਸ ਹਿਸਾਬ ਨਾਲ ਵਧਾਇਆ ਜਾਵੇ, ਹਰ ਸਾਲ 5% ਦੀ ਗਰੋਥ ਕੀਤੀ ਜਾਵੇ ਔਰ ਅਸੀਂ 12-12 ਘੰਟੇ ਦੀ ਡਿਊਟੀਆਂ ਦੇ ਰਹੇ ਹਾਂ।
ਮੇਰਾ ਨਾਮ ਡਾਕਟਰ ਗੁਰਪ੍ਰੀਤ ਕਸ਼ਯਪ ਹੈ। ਮੈਂ MBBS 2020 batch ਦਾ ਇੰਟਰਨ ਹਾਂ। ਸਾਡੀ ਮੰਗ ਇਸ ਟਾਈਮ ਸਰਕਾਰ ਤੋਂ ਇਹੀ ਹੈ ਕਿ ਜਿਸ ਤਰ੍ਹਾਂ ਸਾਡੀਆਂ ਫੀਸਾਂ ਵਧਾਈਆਂ ਗਈਆਂ, ਉਸੇ ਤਰ੍ਹਾਂ ਸਾਡਾ ਸਟਾਈਪੈਂਡ ਵੀ ਵਧਣਾ ਚਾਹੀਦਾ ਹੈ। ਸਾਡੀਆਂ ਫੀਸਾਂ ਆਲਮੋਸਟ 10 ਲੱਖ ਦੇ ਕਰੀਬ ਹੋ ਚੁੱਕੀਆਂ ਹਨ ਤੇ 15,000 ਪ੍ਰਤੀ ਮਹੀਨਾ ਸਟਾਈਪੈਂਡ ਦੇ ਵਿੱਚ ਆਪਾਂ ਕੰਮ ਕਰ ਰਹੇ ਹਾਂ, ਜੋ ਕਿ 500 ਰੁਪਏ ਦਿਹਾੜੀ ਬਣਦੀ ਹੈ। 500 ਰੁਪਏ ਦਿਹਾੜੀ ਤਾਂ ਮਜ਼ਦੂਰਾਂ ਨੂੰ ਵੀ ਨਹੀਂ ਮਿਲਦੀ ਹੈ। ਤੇ ਇਸ ਕਰਕੇ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਕਿਰਪਾ ਕਰਕੇ ਸਾਡਾ ਵੀ ਸਟਾਈਪੈਂਡ ਵਧਾਇਆ ਜਾਵੇ ਤੇ ਸਾਨੂੰ ਬਣਦਾ ਹੋਇਆ ਸਨਮਾਨ ਦਿੱਤਾ ਜਾਵੇ।
ਕਿੰਨਾ ਕੁ ਇਜ਼ਾਫਾ ਕੀਤਾ?
ਫੀਸਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ ਇੱਥੇ, ਬੈਚ 2019 ਦੇ ਵਿੱਚ ਇਹ 80,000 ਤੋਂ ਸ਼ੁਰੂ ਹੋਈ ਸੀ, ਜਦਕਿ ਬੈਚ 2020, ਜੋ ਕਿ ਸਾਡੇ ਵਾਰ ਤੋਂ ਹੋਈ ਹੈ, 1.5 ਲੱਖ ਫੀਸ ਹੋ ਚੁੱਕੀ ਸੀ। ਹੁਣ ਜਦੋਂ ਆਪਾਂ ਅੱਗੇ ਵਧ ਰਹੇ ਹਾਂ, ਬੈਚ 2024 ਦੀ ਫੀਸ 1,83,000 ਤੋਂ ਸ਼ੁਰੂ ਹੋ ਰਹੀ ਹੈ ਤੇ ਅੱਗੇ ਆਉਣ ਵਾਲੇ ਬੈਚਸ ਦੀ ਫੀਸ ਇਸ ਤੋਂ ਵੀ ਦੁੱਗਣੀ ਹੋ ਰੱਖੀ ਹੈ। ਸੋ ਟੋਟਲ ਬੈਚਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਥੇ 9,05,000 ਤੱਕ ਫੀਸ ਇਹ ਪਹੁੰਚ ਚੁੱਕੀ ਹੈ ਤੇ ਅਗਲੇ ਸਾਲਾਂ ਦੇ ਵਿੱਚ ਇਹ 10 ਲੱਖ ਤੱਕ ਪਹੁੰਚ ਜਾਏਗੀ। ਸੋ ਇਸ ਕਰਕੇ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਕਿਰਪਾ ਕਰਕੇ ਸਾਡਾ ਸਟਾਈਪੈਂਡ ਵਧਾਇਆ ਜਾਵੇ। ਜਿਸ ਤਰ੍ਹਾਂ ਫੀਸਾਂ ਦੇ ਵਿੱਚ 5% ਦਾ ਵਾਧਾ ਹੋ ਰਿਹਾ ਹੈ, ਉਸੇ ਤਰ੍ਹਾਂ ਸਟਾਈਪੈਂਡ ਦੇ ਵਿੱਚ ਵੀ 5% ਦਾ ਵਾਧਾ ਹਰ ਸਾਲ ਕੀਤਾ ਜਾਵੇ। ਧੰਨਵਾਦ।
ਸਟਾਈਫੰਡ ਵਧਵਾਉਣਾ ਚਾਹੁੰਦੇ ਹਾਂ, ਠੀਕ ਹੈ। ਸਾਡੀ ਫੀਸ ਜਿਹੜੀ ਹੈ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ। ਸਾਡੀ ਫੀਸ ਜਿਹੜੇ ਸਾਡੇ ਪਿਛਲੇ ਬੈਚ ਦੀ ਸੀ, ਉਹ ਸਾਡੇ ਨਾਲੋਂ ਅੱਧੀ ਸੀ, ਲੇਕਿਨ ਸਾਡਾ ਸਟਾਈਫੰਡ ਓਨਾ ਜਿੰਨਾ ਹੀ ਹੈ। ਕਿ ਅਸੀਂ ਤੇ ਮਜ਼ਦੂਰਾਂ ਨਾਲੋਂ ਵੀ ਘੱਟ ਹੈ? ਸਾਡੀ ਫੀਸ ਸਿਰਫ, ਸਾਡੀ ਜਿਹੜੀ ਉਹ ਹੈ, ਸਾਨੂੰ ਜਿੰਨੀ ਤਨਖਾਹ ਮਿਲ ਰਹੀ ਹੈ, ਉਹ ਸਿਰਫ 500 ਰੁਪਏ ਮਿਲ ਰਹੀ ਹੈ ਪੂਰੇ ਦਿਨ ਦੀ। ਕੀ ਅਸੀਂ ਇੰਨੇ ਹੀ ਉਹ ਰਹਿ ਗਏ? ਅਸੀਂ 36-36 ਘੰਟਿਆਂ ਦੀ ਡਿਊਟੀਆਂ ਲਾਉਂਦੇ ਹਾਂ, ਸਾਨੂੰ ਬੈਠਣ ਦਾ ਵੀ ਟਾਈਮ ਨਹੀਂ ਦਿੱਤਾ ਜਾਂਦਾ, ਅਸੀਂ ਕੁਝ ਵੀ ਨਹੀਂ ਕਰ ਰਹੇ, ਉੱਥੇ ਸਾਨੂੰ ਖਾਣ ਪੀਣ ਨੂੰ ਨਹੀਂ ਦਿੱਤਾ ਜਾਂਦਾ, ਅਸੀਂ ਬੱਚੇ ਐਡਜਸਟ ਕਰ ਰਹੇ, ਕਿਉਂ ਅਸੀਂ ਆਪਦੇ ਪੇਸ਼ੈਂਟਸ ਦਾ ਧਿਆਨ ਰੱਖਣਾ ਹੈ, ਪਰ ਸਾਡੇ ਲਈ ਤਾਂ ਕੁਝ ਨਹੀਂ ਕੀਤਾ ਜਾ ਰਿਹਾ ਨਾ। ਸਾਡੀ ਸਰਕਾਰਾਂ ਸਾਡੇ ਲਈ ਕੁਝ ਵੀ ਨਹੀਂ ਕਰ ਰਹੀਆਂ। ਅਸੀਂ 500 ਰੁਪਏ ਦਿਹਾੜੀ ਨਾਲ ਕਿਵੇਂ ਕੰਮ ਕਰੀਏ? ਸਾਡੀ ਬਸ ਅੱਜ ਦੀ ਇਹੀ ਮੰਗ ਹੈ ਕਿ ਸਾਡਾ ਸਟਾਈਫੰਡ ਵਧਾਓ। ਜਿੰਨੀ ਅਸੀਂ ਮੰਗ ਰੱਖ ਰਹੇ ਹਾਂ, ਸਾਡੀ ਮੰਗਾਂ ਪੂਰੀਆਂ ਕਰੋ। 111% ਜੇ ਸਾਡੀ ਫੀਸਾਂ ਦੀ ਇੰਕਰੀਮੈਂਟ ਹੋ ਰਹੀ ਹੈ ਤੇ ਕੀ ਸਾਡੀ ਸਟਾਈਫੰਡ ਨਹੀਂ ਵੱਧ ਸਕਦਾ? ਸਾਡਾ ਸਟਾਈਫੰਡ ਸਿਰਫ 15,000 ਰੁਪਏ ਪ੍ਰਤੀ ਮਹੀਨਾ ਹੈ। ਅਗਰ ਅਸੀਂ ਹਰਿਆਣਾ ਦਾ ਦੇਖ ਲਈਏ, ਰਾਜਸਥਾਨ ਦਾ ਦੇਖ ਲਈਏ, ਉੱਥੇ ਫੀਸਾਂ ਬਹੁਤ ਘੱਟ ਨੇ, ਲੇਕਿਨ ਸਟਾਈਫੰਡ ਉਹਨਾਂ ਨੂੰ ਮਿਲ ਰਿਹਾ ਹੈ, 20-20, 25-25 ਹਜ਼ਾਰ ਸਟਾਈਫੰਡ ਉਹਨਾਂ ਨੂੰ ਮਿਲ ਰਿਹਾ ਹੈ, ਪਰ ਅਸੀਂ ਸਿਰਫ 15,000 ਸਟਾਈਫੰਡ ਐਡਜਸਟ ਕਿਉਂ ਕਰੀਏ? ਸਾਡੇ ਬਸ ਅੱਜ ਦੀ ਇਹੀ ਪੀਸਫੁਲ ਰੈਲੀ ਹੈ ਸਾਡੀ। ਅਸੀਂ ਕੋਈ ਵਾਇਲੈਂਸ ਨਹੀਂ ਕਰਾਂਗੇ, ਅਸੀਂ ਕੁਝ ਨਹੀਂ ਕਰਾਂਗੇ। ਅਸੀਂ ਬਸ ਆਪਣੀ ਸਰਕਾਰ ਦੇ ਪ੍ਰਤੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਪਲੀਜ਼ ਸਾਡਾ ਸਟਾਈਫੰਡ ਵਧਾਇਆ ਜਾਵੇ।